ਸਾਂਝੇ ਅਧਿਆਪਕ ਮੋਰਚੇ ਦੇ ਸੱਦੇ ਤੇ ਆਏ ਹੋਏ ਪੰਜਾਬ ਦੇ ਕੋਨੇ-ਕੋਨੇ ਤੋਂ ਅਧਿਆਪਕ ਸਾਥੀਓ, ਤੇ ਸਰਕਾਰ ਦੀ ਨਾਕਾਮੀ ਤੁਹਾਡੇ ਸਾਹਮਣੇ ਮੋਰਚੇ ਦੇ ਸਾਰੇ ਆਗੂਆਂ ਨੇ ਰੱਖ ਦਿੱਤੀ ਹੈ। ਇਹ ਵੱਡੇ ਵੱਡੇ ਵਾਅਦੇ ਕਰਕੇ ਸੱਤਾ ਤੇ ਆਏ ਸੀਗੇ, ਪਰ ਇਹਨਾਂ ਨੇ ਸੱਤਾ ਤੋਂ ਆਉਣ ਤੋਂ ਬਾਅਦ ਜਿਹੜੇ ਆਮ ਲੋਕ ਕਹਾਂਦੇ ਸੀ ਆਪਣੇ ਆਪ ਨੂੰ, ਇਹ ਹੁਣ ਖਾਸ ਬਣ ਗਏ ਨੇ। ਮੈਂ ਕੱਲ੍ਹ ਹੀ ਖਬਰ ਪੜ੍ਹ ਰਿਹਾ ਸੀਗਾ ਕਿ 2 ਕਰੋੜ ਦੀਆਂ ਲੈਂਡ ਕਰੂਜ਼ਰ ਜਿਹੜੀਆਂ ਮੁੱਖ ਮੰਤਰੀ ਨੇ ਆਪਣੀ ਜਿਹੜੀ ਰੱਖਿਆ ਦੇ ਵਿੱਚ ਲਾਈਆਂ ਹੋਈਆਂ, ਅੱਗੇ ਪਿੱਛੇ ਕਾਫਲਾ ਚੱਲਦਾ, ਉਹ ਨਵੀਆਂ ਲੈਣ ਦਾ ਉਹਨੇ ਕਰ ਦਿੱਤਾ, ਕਿਉਂਕਿ ਉਹ ਜਿਹੜੀਆਂ ਪਿਛਲੀਆਂ ਸੀਗੀਆਂ ਉਹਨਾਂ ਨੂੰ 6 ਸਾਲ ਹੋ ਚੁੱਕੇ ਸੀਗੇ। ਸੋ ਕਹਿਣ ਦਾ ਭਾਵ ਇਹ ਜਿਹੜੀ ਆਮ ਲੋਕਾਂ ਦੇ ਲਈ ਬਣੀ ਸਰਕਾਰ ਸੀ, ਇਹ ਖਾਸ ਹੋ ਗਏ ਹੈ। ਨਾ ਕੱਚੇ ਅਧਿਆਪਕ ਪੱਕੇ ਹੋਏ, ਨਾ ਸਾਨੂੰ ਕੋਈ ਵਿੱਤੀ ਲਾਭ ਇਹ ਸਰਕਾਰ ਨੇ ਦਿੱਤਾ, ਉਲਟਾ ਸਾਡੇ ਡੀਏ ਦੀਆਂ ਕਿਸ਼ਤਾਂ, ਪੇ ਕਮਿਸ਼ਨ ਬਕਾਇਆ। ਔਰ ਸਭ ਤੋਂ ਵੱਡੀ ਗੱਲ, ਜਿਹੜੇ ਚੋਣਾਂ ਤੋਂ ਪਹਿਲਾਂ ਬੜਾ ਵੱਡਾ ਐਲਾਨ ਕਰਦੇ ਸੀ ਕਿ ਅਸੀਂ ਆਂਦੇ ਪੁਰਾਣੀ ਪੈਨਸ਼ਨ ਬਹਾਲ ਕਰਾਂਗੇ, ਉਹ ਅੱਜ 2.5 ਸਾਲ ਬੀਤ ਜਾਣ ਬਾਅਦ ਵੀ ਸਰਕਾਰ ਨੇ ਇੱਕ ਲੰਗੜਾ ਨੋਟੀਫਿਕੇਸ਼ਨ ਕੀਤਾ ਹੋਇਆ 18 ਨਵੰਬਰ 2022 ਦਾ, ਉਹ ਆਪਣੇ ਨੋਟੀਫਿਕੇਸ਼ਨ ਤੇ ਹੀ ਅਮਲ ਨਹੀਂ ਕਰ ਰਹੀ। ਉਹਦੇ ਤੇ ਹੁਣ ਵਿੱਤ ਮੰਤਰੀ ਜੀ ਕਦੇ ਯੂਪੀਐਸ ਦੀ ਗੱਲ ਕਰਦੇ ਆ, ਕਦੇ ਕਹਿੰਦੇ ਸਾਨੂੰ ਸਾਲ ਹੋਰ ਦਿਓ। ਸੋ ਕਹਿਣ ਦਾ ਭਾਵ ਇਹ ਸਰਕਾਰ ਪੰਜਾਬ ਤੋਂ ਨਹੀਂ ਚੱਲ ਰਹੀ, ਇਹ ਦਿੱਲੀ ਤੋਂ ਸਰਕਾਰ ਚੱਲ ਰਹੀ ਹੈ। ਸੋ ਇਸ ਕਰਕੇ ਇਹਦਾ ਸਾਨੂੰ ਵੱਡੇ ਰੂਪ 'ਚ ਵਿਰੋਧ ਕਰਨਾ ਪੈਣਾ। ਸਾਨੂੰ ਇਕੱਲੇ ਇੱਥੇ ਰੈਲੀਆਂ ਤੱਕ ਹੀ ਨਹੀਂ, ਸਾਨੂੰ ਪਿੰਡ ਦੀਆਂ ਸੱਥਾਂ ਤੇ ਜਾ ਕੇ ਜਿੱਥੇ ਵੀ ਲੋਕ ਬਹਿੰਦੇ ਆ ਉੱਥੇ ਜਿਹੜੀ ਗੱਲ ਰੱਖਣੀ ਪਏਗੀ। ਸੋ ਹੁਣ ਸਮਾਂ ਆ ਗਿਆ, ਸਰਕਾਰ ਬਿਲਕੁਲ ਅਵਚੇਤਨ ਹੈ। ਆਓ ਇਕੱਠੇ ਹੋ ਕੇ ਵਧੀਆ ਹੁਣ ਜੋ ਆਗੂ ਸਾਲ ਐਲਾਨ ਕਰਨਗੇ, ਅਗਲਾ ਤਿੱਖੇ ਸੰਘਰਸ਼ ਲਈ ਤਿਆਰ ਹੋਵੋ। ਇਹਨਾਂ ਸ਼ਬਦਾਂ ਨਾਲ ਹੀ ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ।
ਹੈ ਭਰੋਸਾ ਹੈ ਰੋਸ਼ਨ ਸਵੇਰੇ ਆਉਣਗੇ। ਮੇਰੇ ਹੀ ਸਾਰੇ ਹੀ ਅਧਿਆਪਕ ਸਾਥੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸਾਡੀ ਭਰਤੀ ਬਾਰੇ ਤੁਹਾਨੂੰ ਜਾਣੂ ਕਰਵਾ ਦੇਣਾ ਚਾਹੁੰਦਾ ਕਿ ਜਿਹੜੀ ਸਰਕਾਰ ਕਹਿੰਦੀ ਸੀ ਅਸੀਂ ਧਰਨੇ ਮੁਜ਼ਾਹਰਿਆਂ ਚੋਂ ਨਿਕਲ ਕੇ ਬਣੀ ਹੋਈ ਸਾਡੀ ਪਾਰਟੀ ਹੈ, ਅਸੀਂ ਪੰਜਾਬ 'ਚ ਸਾਡੀ ਸਰਕਾਰ ਬਣਾਓ, ਅਸੀਂ ਇੱਕ ਵੀ ਧਰਨਾ ਤੁਹਾਡੇ ਨਹੀਂ ਲੱਗਣ ਦੇਵਾਂਗੇ, ਨਾ ਕਿਸੇ ਨੂੰ ਟੈਂਕੀਆਂ ਤੇ ਚੜਨ ਦੇਵਾਂਗੇ, ਨਾ ਕਿਸੇ ਨੂੰ ਟਾਵਰਾਂ ਤੇ ਚੜਨ ਦੇਵਾਂਗੇ। ਹੁਣ ਅੱਜ ਤੁਹਾਡੇ ਸਾਹਮਣੇ ਆ ਸਾਡਾ 22 ਅਕਤੂਬਰ ਤੋਂ ਧਰਨਾ ਇੱਥੇ ਸਿੱਖਿਆ ਮੰਤਰੀ ਦੇ ਪਿੰਡ ਗੰਭੀਰਪੁਰ ਲਗਾਤਾਰ ਚੱਲ ਰਿਹਾ ਹੈ ਤੇ ਸਾਥੀ ਇੱਥੇ ਲਗਾਤਾਰ ਅੜੇ ਹੋਏ ਨੇ। ਤੇ ਜਿਹੜਾ ਇਹਨਾਂ ਦਾ ਚੋਣ ਮੈਨੀਫੈਸਟੋ ਸੀਗਾ, ਉਹਦੇ ਵਿੱਚ ਇਹਨਾਂ ਨੇ ਐਜੂਕੇਸ਼ਨ ਤੇ ਹੈਲਥ ਨੂੰ ਅਪਲਿਫਟ ਦੀ ਗੱਲ ਕੀਤੀ ਸੀ, ਪਰ ਇਹਨਾਂ ਦੇ ਅਪਲਿਫਟਿੰਗ ਦੀ ਗੱਲ ਹਜੇ ਕਿਤੇ ਵੀ ਦਿਖਾਈ ਸਾਨੂੰ ਨਹੀਂ ਦੇ ਰਹੀ। ਭਾਵੇਂ ਸਿੱਖਿਆ ਮਹਿਕਮਾ ਹੋਵੇ, ਭਾਵੇਂ ਸਿਹਤ ਮਹਿਕਮਾ, ਭਾਵੇਂ ਪੰਜਾਬ ਯੂਨੀਵਰਸਿਟੀ ਦੀ ਗੱਲ ਹੋਵੇ, ਕਿਤੇ ਵੀ ਸਰਕਾਰ ਆਪਦੇ ਕੀਤੇ ਵਾਅਦੇ ਕਿਤੇ ਵੀ ਪੂਰੀ ਕਰਦੀ ਨਜ਼ਰ ਨਹੀਂ ਆ ਰਹੀ। ਧੰਨਵਾਦ ਸਰ।
ਧੰਨਵਾਦ ਜੀ। ਕੋਨੇ ਕੋਨੇ ਤੋਂ ਆਏ ਹੋਏ ਅਧਿਆਪਕ ਸਾਥੀਓ, ਅੱਜ ਬਹੁਤ ਹੀ ਮਹਾਨ ਪਵਿੱਤਰ ਦਿਹਾੜੇ ਦੇ ਉੱਤੇ, ਮਹਾਨ ਦਿਹਾੜੇ ਦੇ ਉੱਤੇ ਔਰ ਇੱਕ ਇਤਿਹਾਸਕ ਦਿਹਾੜੇ ਦੇ ਉੱਤੇ ਨਵਾਂ ਇਤਿਹਾਸ ਸਿਰਜਣ ਦੇ ਲਈ ਪਹੁੰਚੇ ਸਮੁੱਚੇ ਅਧਿਆਪਕ ਸਾਥੀਓ, ਤੁਹਾਨੂੰ ਸਲਾਮ, ਤੁਹਾਡਾ ਬਹੁਤ ਬਹੁਤ ਧੰਨਵਾਦ ਜਿੰਨੇ ਬੈਠੇ ਹੋ, ਕਿਉਂਕਿ ਅੱਜ ਦਾ ਦਿਨ ਕੁਰਬਾਨੀਆਂ ਭਰਿਆ ਦਿਨ ਹੈ ਔਰ ਤੁਸੀਂ ਵੇਖਣਾ ਸਤਿਕਾਰਯੋਗ ਸਾਥੀਓ ਤੋਂ ਅਸੀਂ ਸੇਧ ਲੈ ਕੇ ਚੱਲਣੀ ਹੈ। ਨੌਵੀਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਕੁਰਬਾਨੀ, ਲਾਸਾਨੀ ਕੁਰਬਾਨੀ, ਸਮੁੱਚਾ ਪਰਿਵਾਰ ਵਾਰ ਦੇਣਾ ਔਰ ਸੀ ਤੱਕ ਨਾ ਕਰਨਾ, ਇਹ ਤੋਂ ਅਸੀਂ ਵੱਡੀ ਸੇਧ ਲੈਣੀ ਹੈ। ਸਤਿਕਾਰਯੋਗ ਸਾਥੀਓ, ਇਸ ਮਹਾਨ ਦਿਹਾੜੇ ਉੱਤੇ ਤੁਸੀਂ ਇੱਥੇ ਪਹੁੰਚੇ ਹੋ। ਦੂਜਾ ਮਹਾਨ ਵਿਅਕਤੀ ਜਿਹਦਾ ਪ੍ਰੀਨਿਰਵਾਣ ਦਿਵਸ ਅਸੀਂ ਸਮੁੱਚੇ ਭਾਰਤ ਦੇ ਵਿੱਚ ਹੀ ਨਹੀਂ ਪੂਰੇ ਦੁਨੀਆ ਦੇ ਵਿੱਚ ਮਨਾ ਰਹੇ ਹਾਂ, ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਅੱਜ ਪ੍ਰੀਨਿਰਵਾਣ ਦਿਵਸ, ਜਿਨ੍ਹਾਂ ਦੀ ਕੁਰਬਾਨੀ ਅੱਜ ਦੇ ਦਿਨ ਔਰ ਉਹਨਾਂ ਨੇ ਵੀ ਆਪਣਾ ਸਮੁੱਚਾ ਪਰਿਵਾਰ ਇਸ ਸਮਾਜ ਦੇ ਲੇਖੇ ਲਾਇਆ। ਇਸ ਵੱਡੇ ਇਤਿਹਾਸਕ ਦਿਹਾੜੇ ਦੇ ਉੱਤੇ ਤੁਹਾਨੂੰ ਇੱਕ ਬੇਨਤੀ ਹੈ ਸਤਿਕਾਰਯੋਗ ਸਾਥੀਓ, ਵੱਡਾ ਇਤਿਹਾਸਕ ਦਿਹਾੜਾ ਹੈ ਔਰ ਉਹ ਇਤਿਹਾਸ ਕਦੇ ਮਿਟਣਾ ਨਹੀਂ। ਆ ਕਨਵੀਨਰ ਸਾਥੀ ਗੱਲਬਾਤ ਕਰਨ ਦੇ ਲਈ ਆਏ ਆ। ਅੱਜ ਸਵੇਰ ਤੋਂ ਸ਼ਾਸਨ ਪ੍ਰਸ਼ਾਸਨ ਦੇ ਕਈ ਫੋਨ ਆਏ ਕਿ ਕਿੰਨਾ ਕੁ ਹੋਊਗਾ, ਇੰਨਾ ਕੁ ਇਕੱਠ ਹੋਊਗਾ। ਮੈਂ ਕਿਹਾ ਵੀ ਹੁਣ ਗੱਲਬਾਤ ਆ ਜਿਹੜੀ ਉੱਥੇ ਹੀ ਕਰਾਂਗੇ। ਹੁਣ ਆ ਗੱਲਬਾਤ ਲਈ ਸੱਦੇ ਪੱਤਰ ਆ ਰਹੇ ਆ, ਪਰ ਮੈਂ ਇੱਕ ਗੱਲ ਤੁਹਾਨੂੰ ਬੇਨਤੀ ਕਰਦਾ ਸਤਿਕਾਰਯੋਗ ਸਾਥੀਓ, ਇਹ ਗੱਲਬਾਤ ਚੱਲਦੀ ਰਹਿਣੀ ਹੈ, ਇਹ ਗੱਲਬਾਤ ਚੱਲਦੀ ਰਹਿਣੀ ਹੈ। ਸ਼ਰਤਾਂ ਜਿਹੜੀਆਂ ਸਰਕਾਰ ਰੱਖ ਰਹੀ ਹੈ ਉਹ ਮੋਰਚੇ ਨੇ ਵੀ ਰੱਖ ਦਿੱਤੀਆਂ ਨੇ ਕਿ ਆਹ ਸਾਨੂੰ ਮਨਜ਼ੂਰ ਨੇ, ਉਹਦੇ ਤਹਿਤ ਇਹ ਆਪਣੀ ਗੱਲਬਾਤ ਰੱਖਣਗੇ ਤੇ ਤੁਹਾਡੇ ਕਨਵੀਨਰ ਠੋਸ ਗੱਲਬਾਤ ਜਿਹੜਾ ਵੀ ਕੋਈ ਫੈਸਲਾ ਹੋਊਗਾ ਤੁਹਾਡੇ ਹਿੱਤਾਂ ਨੂੰ ਧਿਆਨ ਵਿੱਚ ਰੱਖ ਕੇ ਉਹਦਾ ਨਾਲ ਫੈਸਲਾ ਲੈਣਗੇ। ਇਸ ਕਰਕੇ ਅਗਲੀ ਕੁਰਬਾਨੀ, ਜਿਵੇਂ ਮੇਰੇ ਸਾਥੀਆਂ ਨੇ ਕਿਹਾ, ਤੁਸੀਂ ਪਟਿਆਲੇ ਦੇ ਵਿੱਚ ਉਹਦੇ ਮਹਿਲਾਂ ਦੇ ਮੂਹਰੇ, ਮੈਨੂੰ ਯਾਦ ਆ ਉਸ ਵੇਲੇ ਅਸੀਂ ਸਹਿਮਤੀ ਦੇ ਵਿੱਚ ਮੂਹਰੇ ਵੱਡੀ ਗਿਣਤੀ ਤੇ ਪਹੁੰਚੇ ਸੀ, ਵੱਡੀਆਂ ਮਸ਼ਾਲਾਂ ਚੱਲੀਆਂ, ਬੜਾ ਕੁਝ ਹੋਇਆ, ਬੜਾ ਤਸ਼ੱਦਦ ਹੋਇਆ, ਪਰ ਮੁੜ ਕੇ ਤੁਸੀਂ ਉਹ ਸਰਕਾਰ ਨਹੀਂ ਬਣਨ ਦਿੱਤੀ, ਮੁੜ ਕੇ ਤੁਸੀਂ ਉਹ ਰਾਜੇ ਨੂੰ ਰੋਲ ਕੇ ਰੱਖਤਾ, ਰੋਲ ਕੇ ਮਿੱਟੀ ਦੇ ਵਿੱਚ। ਇਸ ਕਰਕੇ ਅਗਲਾ ਫੈਸਲਾ ਆ 2 ਮਿੰਟ ਦੀ ਗੱਲਬਾਤ ਤੋਂ ਬਾਅਦ ਬੜਾ ਤਿੱਖਾ ਫੈਸਲਾ ਹੁਣੇ ਤੁਹਾਡੇ ਸਾਹਮਣੇ ਵੀ ਆਉਣ ਲੱਗਿਆ। ਇਹ ਨਾ ਹੋਇਓ ਜਿਵੇਂ ਬੈਠੇ ਰਹੇ ਹੋ, ਤੁਹਾਡਾ ਬਹੁਤ ਧੰਨਵਾਦ। ਜਿਹੜੇ ਸੜਕਾਂ ਤੇ ਖੜੇ ਆ ਉਹਨਾਂ ਨੂੰ ਵੀ ਹੁਣ ਚੇਤਾਵਨੀ ਆ ਬਈ, ਜਿਹੜੇ ਕੱਦੇ ਘੁੰਮਦੇ ਫਿਰਦੇ ਆ ਕਿ ਹੁਣ ਇਹ ਸੜਕ ਦਾ ਹਿੱਲਣਾ ਨਹੀਂ। ਆਹ ਅਗਲਾ ਫੈਸਲਾ ਸਾਰੇ ਕਨਵੀਨਰ ਸਾਥੀ ਮਿਲ ਕੇ ਦੇਣਗੇ। ਜਦੋਂ ਤੱਕ
ਸਾਰੇ ਕਨਵੀਨਰ ਤੁਹਾਨੂੰ ਇਹ ਬੇਨਤੀ ਨਹੀਂ ਕਰ ਦਿੰਦੇ, ਉਦੋਂ ਤੱਕ ਮੇਰਾ ਸੜਕਾਂ ਤੋਂ ਵੀ ਹਿੱਲਣਾ ਆਪਾਂ ਨੇ। ਇਸ ਕਰਕੇ ਅਗਲੀ ਲੜਾਈ ਇੱਥੇ ਹੀ ਤਿੱਖੀ ਹੋ ਜਾਣੀ ਹੈ। ਜਿੱਦਾਂ ਦਾ ਫੈਸਲਾ ਇਹ ਕਨਵੀਨਰ ਲੈ ਕੇ ਚੱਲਣਗੇ, ਤੁਹਾਡੇ ਕੋਲੋਂ ਪੂਰਨ ਸਹਿਯੋਗ ਦੀ ਆਸ ਹੈ। ਵੱਡੀਆਂ ਬੀਬੀਆਂ ਵੀ ਸਾਡੀਆਂ ਆਈਆਂ ਨੇ, ਇਹਨਾਂ ਦਾ ਵੀ ਧੰਨਵਾਦ। ਔਰ ਜਥੇਬੰਦੀ ਵੱਲੋਂ ਲਤਾਲਾ ਜੀ, ਕਿਰਸ਼ਨ ਜੀ ਬੋਲ ਕੇ ਗਏ ਆ, ਨਬੂਪੁਰ ਜੀ ਬੈਠੇ ਆ, ਭਾਰਤੀ ਜੀ ਰੋਪੜ ਤੋਂ ਵੱਡੀ ਗਿਣਤੀ 'ਚ ਸਾਥੀ ਬੈਠੇ ਆ, ਗੁਰਦਾਸਪੁਰ ਤੋਂ ਭੂਮੀ ਸਾਹਿਬ ਸਾਡੇ ਰਸਪਾਲ ਜੀ ਬੈਠੇ ਆ, ਅੰਮ੍ਰਿਤਸਰ ਤੋਂ ਬੱਟੂ ਭੋਗਣ ਜੀ ਵੱਡੀ ਗਿਣਤੀ 'ਚ ਆਏ ਆ, ਗੁਰਦਾਸਪੁਰ, ਅੰਮ੍ਰਿਤਸਰ, ਹਰ ਜ਼ਿਲ੍ਹਾ ਕਪੂਰਥਲੇ ਵਾਲੇ ਸਾਥੀ, ਮਾਨਸੇ ਵਾਲੇ ਸਾਥੀ, ਸਾਰਿਆਂ ਦਾ ਧੰਨਵਾਦ ਆ ਸਾਥੀਓ, ਤੁਸੀਂ ਵੱਡੀ ਗਿਣਤੀ 'ਚ ਆਏ ਹੋ।
ਹੁਣ ਅਸੀਂ ਮਾਰਚ ਪਿੰਡ ਵੱਲ ਨੂੰ ਕਰਨਾ ਹੈ ਤੇ ਸਾਰੇ ਸਾਥੀ ਪੂਰੇ ਜੋਸ਼ ਦੇ ਨਾਲ ਇੱਥੇ ਨਹੀਂ ਕਿਸੇ ਵੀ ਦਰੀ ਤੇ ਰਹਿਣਾ। ਆਹ ਪਿੰਡ ਹੈ ਇੱਥੋਂ ਕਿਲੋਮੀਟਰ ਤੇ ਆਪਾਂ ਜਾਵਾਂਗੇ, ਉੱਥੇ ਹੀ ਪ੍ਰਸ਼ਾਸਨ ਨੂੰ ਬੁਲਾਵਾਂਗੇ ਤੇ ਉੱਥੇ ਹੀ ਸਾਡੇ ਸਾਥੀ ਸੁਰਿੰਦਰ ਕੰਬੋਜ ਜੀ ਸਾਰੇ ਸਾਥੀਆਂ ਦਾ ਧੰਨਵਾਦ ਕਰਨਗੇ। ਵਾਸੀ ਸਾਹਿਬ, ਤੁਹਾਨੂੰ ਸਮਾਂ ਨਹੀਂ ਦੇ ਸਕੇ, ਤੁਹਾਡੇ ਲਈ ਇਸ ਗੱਲ ਦੀ ਅਸੀਂ ਖਿਮਾ ਮੰਗਦੇ ਹਾਂ।
ਕਿਹਨਾਂ ਮੰਗਾਂ ਨੂੰ ਲੈ ਕੇ ਆ ਰੈਲੀ ਕਰ ਰਹੇ ਜੀ?
ਹਾਂਜੀ, ਅੱਜ ਸਾਂਝਾ ਅਧਿਆਪਕ ਮੋਰਚਾ ਪੰਜਾਬ ਦੇ ਬੈਨਰ ਹੇਠ ਪੰਜਾਬ ਦੇ ਸਮੂਹ ਅਧਿਆਪਕ ਸਾਹਿਬਾਨ ਜਿਹੜੇ ਨੇ ਉਹ ਗੰਭੀਰਪੁਰ ਵਿਖੇ, ਜਿਹੜੇ ਕਿ ਪੰਜਾਬ ਦੇ ਇੱਕ ਕੋਨੇ ਤੇ ਪੈਂਦਾ, ਹਜ਼ਾਰਾਂ ਦੀ ਗਿਣਤੀ 'ਚ ਪਹੁੰਚੇ ਨੇ। ਔਰ ਇਹਨਾਂ ਅਧਿਆਪਕਾਂ ਦੇ ਜਿਹੜਾ ਅਧਿਆਪਕ ਮਸਲਿਆਂ ਨਾਲ ਜੁੜੇ ਹੋਏ ਮੁੱਦੇ ਆ, ਚਾਹੇ ਉਹ ਪੁਰਾਣੀ ਪੈਨਸ਼ਨ ਦੀ ਬਹਾਲੀ ਹੋਵੇ, ਚਾਹੇ ਉਹ ਅਧਿਆਪਕਾਂ ਨੂੰ ਪੱਕੇ ਕਰਨ ਦਾ ਮਸਲਾ ਹੋਵੇ, ਚਾਹੇ ਉਹ ਅਧਿਆਪਕਾਂ ਦੀ ਬਦਲੀਆਂ ਵਿੱਚ ਜਿਹੜੀ ਇਹਨਾਂ ਨੇ ਨੀਤੀ ਬਣਾਈ ਹੈ, ਉਹਦੇ 'ਚ ਘਰਾਂ ਤੋਂ ਲੋਕਾਂ ਨੂੰ ਦੂਰ ਦੇ ਸਟੇਸ਼ਨ ਅਧਿਆਪਕਾਂ ਨੂੰ ਮਿਲੇ ਹੈ ਔਰ ਜਿਹੜੀ ਸਟੇਸ਼ਨ ਚੁਆਇਸ ਕਰਾਈ ਜਿਹੜੇ ਪ੍ਰਮੋਸ਼ਨ ਚੈਨਲ ਦੇ ਜ਼ਰੀਏ, ਉਹਦੇ ਵਿੱਚ ਵੀ ਘਰਾਂ ਤੋਂ ਸੈਂਕੜੇ ਦੂਰ ਅਧਿਆਪਕ ਭੇਜੇ ਨੇ। ਇੱਥੇ ਬਸ ਨਹੀਂ, ਜਿਹੜੇ ਪਿਛਲੇ ਈਟੀਟੀ ਅਧਿਆਪਕ ਜਾਂ ਹੋਰ ਮਾਸਟਰ ਕੇਡਰ ਜਾਂ ਲੈਕਚਰਰ ਦੀਆਂ ਪ੍ਰਮੋਸ਼ਨਾਂ ਹੈ, ਉਹ ਲਗਾਤਾਰ 18 ਤੋਂ ਬਾਅਦ ਇਹਨਾਂ ਨੇ ਸਹੀ ਢੰਗ ਨਾਲ ਕੀਤੀਆਂ ਨਹੀਂ ਹੋਈਆਂ, ਜਿਹਦੇ ਕਾਰਨ ਪੂਰੇ ਅਧਿਆਪਕ ਵਰਗ ਵਿੱਚ ਇੱਕ ਬਹੁਤ ਵੱਡਾ ਰੋਸ ਹੈ। ਇਹ ਸਰਕਾਰ ਆਉਣ ਤੋਂ ਪਹਿਲਾਂ ਸਾਡੇ ਨਾਲ ਵੱਡੇ ਵਾਅਦੇ ਕਰਕੇ ਆਈ ਸੀ, ਖਾਸ ਕਰਕੇ ਅਧਿਆਪਕ ਵਰਗ ਨਾਲ। ਇਹਨਾਂ ਦੇ ਤੁਸੀਂ ਪਿਛਲੇ ਚੋਣ ਮੈਨੀਫੈਸਟੋ ਕੱਢ ਲਓ, ਉਹਦੇ ਵਿੱਚ ਇਹਨਾਂ ਨੇ ਦੋ ਹੀ ਫੀਲਡ ਦਾ ਜ਼ਿਕਰ ਕੀਤਾ, ਦੋ ਖੇਤਰਾਂ ਦਾ ਜ਼ਿਕਰ ਕੀਤਾ, ਇੱਕ ਸਿੱਖਿਆ ਤੇ ਇੱਕ ਸਿਹਤ ਵਿੱਚ ਸਾਡਾ ਸਭ ਤੋਂ ਵੱਧ ਧਿਆਨ ਹੋਏਗਾ, ਸਭ ਤੋਂ ਵੱਧ ਬਜਟ ਜਿਹੜਾ ਸਿੱਖਿਆ ਤੇ ਸਿਹਤ ਨੂੰ ਦਿੱਤਾ ਜਾਏਗਾ। ਪਰ ਅੱਜ ਦੁੱਖ ਦੀ ਗੱਲ ਹੈ, ਅਧਿਆਪਕਾਂ ਨੇ ਇਹ ਬਦਲਾਅ ਲਿਆਉਣ ਤੇ ਵੀ ਵੱਡਾ ਰੋਲ ਪਲੇ ਕੀਤਾ। ਤੁਸੀਂ ਦੇਖਿਆ ਹੋਣਾ ਕਿਵੇਂ ਅਧਿਆਪਕਾਂ ਨੇ ਸੋਚਿਆ ਸੀਗਾ ਕਿ ਪੀਲੀਆਂ ਪੱਗਾਂ ਬੰਨੀਆਂ ਤੇ ਭਗਤ ਸਿੰਘ ਦੀ ਸੋਚ ਨੂੰ ਲੈ ਕੇ ਅੱਗੇ ਆਉਣਗੇ, ਪਰ ਅੱਜ 2.5 ਸਾਲ ਬੀਤ ਜਾਣ ਬਾਅਦ ਜਿਹੜੇ ਅਧਿਆਪਕਾਂ ਦੇ ਪੱਲੇ ਨਿਰਾਸ਼ਾ ਪਈ ਹੈ। ਨਾ ਜਿਹੜੀ ਪੁਰਾਣੀ ਪੈਨਸ਼ਨ ਬਹਾਲ ਹੋਈ ਹੈ, ਨਾ ਕੱਚੇ ਮੁਲਾਜ਼ਮ ਕੋਈ ਰੈਗੂਲਰ ਹੋਇਆ, ਨਾ ਜਿਹੜੀਆਂ ਬਦਲੀਆਂ ਹੋ ਰਹੀਆਂ ਉਹਦੇ ਲਈ ਸਹੀ ਰਣਨੀਤੀ ਅਪਣਾਈ ਜਾ ਰਹੀ ਹੈ, ਨਾ ਹੀ ਜਿਨ੍ਹਾਂ ਨੂੰ ਸਟੇਸ਼ਨ ਚੁਆਇਸ ਪ੍ਰਮੋਸ਼ਨ ਤੋਂ ਬਾਅਦ ਕੀਤੀ ਜਾ ਰਹੀ ਹੈ। ਮੈਂ ਸਮਝਦਾ ਉਹਨਾਂ ਨੂੰ ਇੱਕ ਸਜ਼ਾ ਹੀ ਦਿੱਤੀ ਜਾ ਰਹੀ ਹੈ। ਜਿਹੜੇ 200-300 ਕਿਲੋਮੀਟਰ ਜਦ ਘਰ ਦੇ ਲਾਗੇ ਸਟੇਸ਼ਨ ਹੈ ਤੇ ਉਹ ਕਿਉਂ ਨਹੀਂ ਦਿੱਤਾ ਜਾ ਰਿਹਾ, 300 ਕਿਲੋਮੀਟਰ ਕਿਉਂ ਦਿੱਤਾ ਜਾ ਰਿਹਾ? ਤੇ ਸਕੂਲ ਆਫ ਐਮੀਨੈਂਸ ਦੇ ਨਾਂ ਤੇ ਬਾਕੀ ਸਕੂਲਾਂ ਦੇ ਜਿਹੜਾ ਉਜਾੜਾ ਕੀਤਾ ਜਾ ਰਿਹਾ। ਸਕੂਲ ਆਫ ਐਮੀਨੈਂਸ ਨੂੰ ਅਸੀਂ ਸਮਝਦੇ ਹਾਂ ਵੀ ਸਾਰਾ ਰੇਗਿਸਤਾਨ ਬਣਾ ਕੇ ਵਿੱਚ ਇੱਕ ਨਕਲੀ ਸਥਾਨ ਦਿਖਾਉਣਾ ਚਾਹੁੰਦੇ ਆ ਵੀ ਦੇਖੋ ਸਕੂਲ ਆਫ ਐਮੀਨੈਂਸ ਜਿਹੜਾ ਅਸੀਂ ਬਣਾਤਾ। ਸੋ ਇਸ ਤਰ੍ਹਾਂ ਜਿਹੜਾ ਸਿੱਖਿਆ ਦਾ, ਕਿਉਂਕਿ ਸਿੱਖਿਆ ਸਾਡੇ ਪੰਜਾਬ ਦੇ ਹਰ ਵਰਗ ਨਾਲ ਸਿੱਧੀ ਜੁੜੀ ਹੋਈ ਹੈ, ਜਿਵੇਂ ਸਿਹਤ ਜੁੜੀ ਹੈ ਸਿੱਖਿਆ ਵੀ ਜੁੜੀ ਹੈ। ਤੇ ਅਸੀਂ ਸਮਝਦੇ ਹਾਂ ਕਿ ਸਰਕਾਰ ਦੀਆਂ ਨੀਤੀਆਂ ਔਰ ਜਿਹੜੇ ਸਾਡੇ ਆਰਥਿਕ ACP ਚਾਹੇ ਲੈ ਲਈਏ, ਚਾਹੇ ਸਾਡਾ DA ਹੈ, ਚਾਹੇ ਸਾਡਾ ਪੇ ਕਮਿਸ਼ਨ ਦਾ ਬਕਾਇਆ, ਕਹਿਣ ਦਾ ਭਾਵ ਅਧਿਆਪਕ ਨੂੰ ਕਿਸੇ ਪਾਸੋਂ ਵੀ ਰਾਹਤ ਨਹੀਂ ਮਿਲੀ, ਚਾਹੇ ਆਰਥਿਕ ਤੌਰ ਤੇ ਹੈ, ਚਾਹੇ ਉਹ ਐਜੂਕੇਸ਼ਨ ਦੀਆਂ ਨੀਤੀਆਂ ਪ੍ਰਤੀ ਹੈ। ਉਲਟਾ ਸਾਨੂੰ ਇਸ ਗੱਲ ਦਾ ਹੋਰ ਵੀ ਅਫਸੋਸ ਹੈ, ਜਿਹੜੇ ਦਿੱਲੀ ਤੋਂ ਆਏ ਬੰਦੇ ਨੇ ਉਹ ਪੰਜਾਬ ਦੀ ਸਿੱਖਿਆ ਨੀਤੀ ਘੜ ਰਹੇ ਨੇ। ਉਹਨਾਂ ਨੂੰ ਪੰਜਾਬ ਦੇ ਗਰਾਊਂਡ ਦਾ ਕੀ ਪਤਾ ਵੀ ਪੰਜਾਬ ਦੇ ਵਿੱਚ ਕਿਹੋ ਜਿਹੀ ਐਜੂਕੇਸ਼ਨ ਚਾਹੀਦੀ ਹੈ। ਔਰ ਸਭ ਤੋਂ ਵੱਡੀ ਜਿਹੜੀ ਸਮੱਸਿਆ ਹੁਣੇ ਪਿਛਲੀ ਦਿਨੀ ਆਈ, ਉਹ CET ਦੇ ਨਾਂ ਤੇ ਆਈ ਹੈ, ਜਿਹੜਾ ਸਰਵੇ ਇੱਕ NCERT ਕਰਵਾਉਂਦੀ ਹੈ ਵੀ ਕਿਹੜੀ ਸਟੇਟ ਵਿੱਚ ਸਿੱਖਿਆ ਦਾ ਕੀ ਹਾਲ ਹੈ, ਉਹਦੇ ਨਾਂ ਤੇ ਅਧਿਆਪਕਾਂ ਦੇ ਬੇਲੋੜਾ ਬੋਝ ਪਾਇਆ ਗਿਆ ਔਰ ਇੰਗਲਿਸ਼ ਵਿਸ਼ੇ ਪੜ੍ਹਾਉਣ ਤੋਂ ਹੀ ਬੱਚੇ ਅਧਿਆਪਕਾਂ ਨੂੰ ਨਾਂਹ ਦੇ ਦਿੱਤੀ ਵੀ CET ਦੇ ਜਿਹੜੇ ਸਬਜੈਕਟ ਸੀਗੇ ਉਹਨਾਂ ਦੀ ਹੀ ਤਿਆਰੀ ਕਰਵਾਈ ਜਾਏ। ਫਿਰ ਇਹੋ ਜਿਹੇ ਮਾਹੌਲ ਦੇ ਵਿੱਚ ਅਧਿਆਪਕ ਕਿਵੇਂ ਇੱਕ ਵਧੀਆ ਐਜੂਕੇਸ਼ਨ ਦੇ ਸਕਦੇ ਆ, ਕਿਵੇਂ ਪੰਜਾਬ ਦਾ ਭਵਿੱਖ ਜਿਹੜਾ ਉਜਵਲ ਹੋ ਸਕਦਾ? ਜੇ ਇੱਦਾਂ ਦੀਆਂ ਨੀਤੀਆਂ ਚੱਲਦੀਆਂ ਰਹੀਆਂ ਤਾਂ ਕੁਦਰਤੀ ਗੱਲ ਹੈ ਪੰਜਾਬ ਜਿਹੜਾ ਸਿੱਖਿਆ ਦੇ ਖੇਤਰ ਵਿੱਚ ਪਿੱਛੇ ਜਾਏਗਾ। ਸਿਰਫ ਅੰਕੜਿਆਂ ਦੀ ਖੇਡ ਵਿੱਚ ਦਿਖਾ ਸਕਦੇ ਆ ਇਹ, ਜਿਵੇਂ ਹੁਣ ਪਿੱਛੇ CET ਦੇ ਨਾਂ ਦਾ ਪੂਰੇ ਦੇਸ਼ ਨੂੰ ਇਹ ਆਉਣ ਵਾਲੇ ਸਮੇਂ 'ਚ ਦਿਖਾਣਗੇ, ਪਰ ਗਰਾਊਂਡ ਲੈਵਲ ਤੇ ਕੀ ਆ ਉਹ ਅਧਿਆਪਕ ਤੋਂ ਵੱਧ ਕੇ ਕੋਈ ਨਹੀਂ ਜਾਣਦਾ। ਸੋ ਇਸ ਬੱਚਿਆਂ ਦੇ ਮਸਲਿਆਂ ਤੋਂ ਲੈ ਕੇ ਅਧਿਆਪਕਾਂ ਦੇ ਮਸਲਿਆਂ ਨੂੰ ਲੈ ਕੇ ਅੱਜ ਸਾਰੇ ਜਿਹੜੇ ਪੰਜਾਬ ਦੇ ਅਧਿਆਪਕ ਨੇ ਸਾਂਝਾ ਅਧਿਆਪਕ ਮੋਰਚੇ ਦੇ ਬੈਨਰ ਹੇਠ ਅੱਜ ਗੰਭੀਰਪੁਰ ਸਿੱਖਿਆ ਮੰਤਰੀ ਦੇ ਕੋਠੀ ਘਰ ਵੜਨਗੇ। ਔਰ ਇਹ ਸਿੱਖਿਆ ਮੰਤਰੀ ਜੀ ਐਸੇ ਨੇ ਜਿਹੜੇ ਲਗਾਤਾਰ ਸਾਡੇ ਨਾਲ ਮੀਟਿੰਗ ਕਰਨ ਤੋਂ ਟਾਲਾ ਵੱਟ ਰਹੇ ਨੇ। ਤੇ ਟਾਲਾ ਵੱਟਣਾ ਕਹਿਣ ਦਾ ਭਾਵ ਜਿਹੜੀਆਂ ਅਧਿਆਪਕਾਂ ਔਰ ਬੱਚਿਆਂ ਦੇ ਵਿਦਿਆਰਥੀਆਂ ਦੀਆਂ ਸਮੱਸਿਆਵਾਂ ਉਹਨਾਂ ਤੋਂ ਅੱਖਾਂ ਫੇਰ ਰਹੇ ਨੇ, ਉਹ ਪੰਜਾਬ ਦੇ ਲਈ ਔਰ ਸਾਡੇ ਅਧਿਆਪਕ ਵਰਗ ਲਈ ਠੀਕ ਨਹੀਂ। ਇਸ ਕਰਕੇ ਅੱਜ ਅਸੀਂ ਦੱਸਣ ਆਏ ਹਾਂ ਕਿ ਜੇ ਮੀਟਿੰਗ ਨਹੀਂ ਤਾਂ ਅਸੀਂ ਘਰ ਜਾ ਕੇ ਜਿਹੜਾ ਹੈ ਉਹਨਾਂ ਨੂੰ ਆਪਣੀ ਗੱਲ ਦੱਸਾਂਗੇ।
ਮੋਰਚਾ ਪੰਜਾਬ, ਜਿਹੜਾ ਪੰਜਾਬ ਦੀਆਂ ਸਿਰਮੌਰ ਜਥੇਬੰਦੀਆਂ ਦਾ ਇੱਕ ਮੋਰਚਾ ਵਾ, ਉਸ ਦੇ ਸੱਦੇ ਦੇ ਉੱਤੇ ਪੰਜਾਬ ਭਰ ਤੋਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕੋਨੇ-ਕੋਨੇ ਤੋਂ ਅਧਿਆਪਕ ਸਾਥੀ ਪਹੁੰਚੇ ਨੇ। ਉਹ ਕਿਉਂ ਪਹੁੰਚੇ ਨੇ? ਕਿਉਂਕਿ ਉਹ ਸਕੂਲਾਂ ਪ੍ਰਤੀ ਚਿੰਤਤ ਨੇ, ਉਹ ਸਕੂਲਾਂ ਦੇ ਬੱਚਿਆਂ ਦੇ ਭਵਿੱਖ ਨੂੰ ਲੈ ਕੇ ਚਿੰਤਤ ਨੇ। ਜਿਵੇਂ ਸਾਥੀ ਗੱਲ ਕਰ ਰਹੇ ਨੇ ਕਿ ਸਰਕਾਰ ਨੇ CEP ਦੇ ਨਾਲ ਗੱਲ ਕਰਕੇ CEP ਲੈ ਕੇ ਪੰਜਾਬ ਦੇ ਸਕੂਲਾਂ ਦਾ ਦਿਵਾਲਾ ਕੱਢ ਕੇ ਦੱਸ ਦਿੱਤਾ। ਉੱਥੇ ਉਸ ਤੋਂ ਪਹਿਲਾਂ 3 ਮਹੀਨੇ ਮਿਸ਼ਨ ਸਮਰੱਥ ਚਲਾਇਆ, ਜਿਹੜਾ ਸਿਰਫ ਤੇ ਸਿਰਫ CEP ਤੇ ਮਿਸ਼ਨ ਸਮਰੱਥ ਕਾਗਜ਼ਾਂ ਦੇ ਨਾਲ ਢਿੱਡ ਭਰਨ ਵਾਲੀ ਗੱਲ ਸੀ, ਉਸ ਦਾ ਗਰਾਊਂਡ ਦੇ ਨਾਲ ਕੋਈ ਸੰਬੰਧ ਨਹੀਂ ਸੀਗਾ, ਕਿਉਂਕਿ ਅਧਿਆਪਕ ਤੇ ਬੱਚੇ ਦਾ ਜਿਹੜਾ ਪੜ੍ਹਨ, ਸਿੱਖਣ, ਸਿਖਾਉਣ ਦਾ ਜਿਹੜਾ ਪ੍ਰਕਿਰਿਆ ਸੀ, ਉਸ ਤੋਂ ਇਹਨਾਂ ਨੂੰ ਵਾਂਝੇ ਰੱਖਿਆ ਗਿਆ। ਕੁਝ ਕੁ ਸਬਜੈਕਟ ਸੀ ਜਿਹੜੇ, ਉਹਨਾਂ ਨੂੰ ਲੈ ਕੇ ਗੱਲ ਕੀਤੀ ਗਈ ਕਿ ਇਹ ਪੜ੍ਹਾਓ, ਆਹ ਨਾ ਪੜ੍ਹਾਓ। ਉਹਦੇ ਨਾਲ ਕੀ ਹੋਇਆ ਕਿ ਪਿਛਲੇ 6 ਮਹੀਨੇ ਤੋਂ ਲਗਾਤਾਰ, ਪਿਛਲੇ 6 ਮਹੀਨੇ ਤੋਂ ਅੱਧਾ ਸਾਲ ਤੋਂ ਵੱਧ ਸਮਾਂ ਜਿਹੜਾ ਬੀਤ ਚੁੱਕਿਆ ਤੇ ਬੱਚਿਆਂ ਦਾ ਜਿਹੜਾ ਸਾਡਾ ਪਰੰਪਰਾਗਤ ਆਪਣਾ ਜਿਹੜਾ ਸਿਲੇਬਸ ਆ, ਅਸੀਂ ਉਸ ਦੇ ਨਾਲ ਟੁੱਟ ਗਏ, ਅਧਿਆਪਕ ਵੀ ਟੁੱਟ ਗਿਆ, ਬੱਚੇ ਵੀ ਟੁੱਟ ਗਿਆ, ਕਿਉਂਕਿ ਸਰਕਾਰ ਨੇ CEP ਦੇ ਨਾਲ ਜਿਹੜਾ ਮਿਸ਼ਨ ਸਮਰੱਥ ਉਹ ਲੈ ਕੇ ਆਈ, ਜਿਹੜਾ ਕਿ ਬਹੁਤ ਹੀ ਘਟੀਆ ਮਾਰੂ ਪ੍ਰਭਾਵ ਉਸ ਦਾ ਸਿੱਖਿਆ ਦੇ ਖੇਤਰ ਦੇ ਵਿੱਚ ਸਕੂਲਾਂ ਤੇ ਪਿਆ। ਔਰ ਅਸੀਂ ਜਿੱਥੇ ਇਸ ਚੀਜ਼ ਦਾ ਵਿਰੋਧ ਕਰਿਆ, ਉੱਥੇ ਪਿੰਡਾਂ ਦੇ ਸਕੂਲ ਨੇ ਜਿਹੜੇ ਅਧਿਆਪਕਾਂ ਵੱਲ ਦੇ ਕਰਕੇ ਸੱਖਣੇ ਹੋ ਗਏ ਨੇ, ਕਿਉਂਕਿ ਪੇਂਡੂ ਭੱਤਾ ਸੀ ਜਿਹੜਾ ਮੁਲਾਜ਼ਮਾਂ ਦਾ ਪੰਜਾਬ ਸਰਕਾਰ ਨੇ ਉਹ ਕੱਟ ਦਿੱਤਾ ਤੇ ਸ਼ਹਿਰੀ ਭੱਤਾ ਜਿਹੜਾ ਭੱਤਾ ਵਾ ਉਹ ਬਰਕਰਾਰ ਆ, ਤੇ ਪੇਂਡੂ ਖਿੱਤੇ ਦੇ ਵਿੱਚੋਂ ਅਧਿਆਪਕ ਬਦਲੀਆਂ ਕਰਾ ਕੇ ਸ਼ਹਿਰੀ ਖਿੱਤੇ ਦੇ ਵਿੱਚ ਚਲੇ ਗਏ, ਜਿਸ ਨਾਲ ਬਹੁਤ ਵੱਡੀ ਮਾਰ ਆ ਜਿਹੜੀ ਉਹ ਪਿੰਡਾਂ ਦੇ ਉਹਨਾਂ ਗਰੀਬ ਲੋਕਾਂ ਦੇ ਬੱਚਿਆਂ ਨੂੰ ਝੱਲਣੀ ਪੈ ਰਹੀ ਆ ਕਿ ਅੱਜ ਉਹ ਸਕੂਲ ਅਧਿਆਪਕ ਵਿਹੂਣੇ ਹੋ ਗਏ ਨੇ। ਸੋ ਇਹਨਾਂ ਸਾਰੀਆਂ ਤਮਾਮ ਮੰਗਾਂ ਨੇ ਜਿਹੜੀਆਂ ਕੱਚੇ ਅਧਿਆਪਕਾਂ ਨੂੰ ਪੱਕੇ ਕਰਨ ਲਈ, ਕੰਪਿਊਟਰ ਅਧਿਆਪਕਾਂ ਨੂੰ ਰੈਗੂਲਰ ਕਰਨ ਲਈ ਤੇ ਜਿਹੜੀ 4/9/14 ਦੀ ACP scheme ਆ ਉਸ ਨੂੰ ਲੈ ਕੇ ਪੁਰਾਣੀ ਪੈਨਸ਼ਨ ਦੀ ਬਹਾਲੀ ਦੇ ਲਈ ਅੱਜ ਸਾਂਝਾ ਅਧਿਆਪਕ ਮੋਰਚਾ ਦਾ ਵੱਡੀ ਲਾਮਿਸਾਲ ਇਕੱਠ ਆ ਜਿਹੜਾ ਗੰਭੀਰਪੁਰ ਦੇ ਧਰਤੀ ਦੇ ਉੱਤੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਨੂੰ ਆਪ ਗੰਭੀਰ ਕਰਨ ਦੇ ਲਈ ਕਿ ਅਧਿਆਪਕਾਂ ਦੇ ਮਸਲੇ ਜਿੰਨੀ ਦੇਰ ਤੱਕ ਨਹੀਂ ਨਜਿੱਠੇ ਜਾਂਦੇ, ਸਾਡਾ ਜਿਹੜਾ ਸਿੱਖਿਆ ਤੰਤਰ ਜਿਸ ਦੀ ਤੁਸੀਂ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਗੱਲ ਕਰਦੇ ਸੀ, ਉਹ ਸਿੱਖਿਆ ਤੰਤਰ ਉਨੀ ਦੇਰ ਤੱਕ ਉਹ ਜਿਹੜਾ ਵਾ ਸਹੀ ਨਹੀਂ ਹੋ ਸਕਦਾ ਜਿੰਨੀ ਦੇਰ ਤੱਕ ਤੁਸੀਂ ਗੰਭੀਰਪੁਰ ਦੇ ਵਾਸੀ ਹੋ ਕੇ, ਸਿੱਖਿਆ ਪ੍ਰਤੀ ਖੁਦ ਗੰਭੀਰ ਹੋ ਕੇ, ਅਧਿਆਪਕਾਂ ਨੂੰ ਨਾਲ ਲੈ ਕੇ, ਜਥੇਬੰਦੀਆਂ ਨਾਲ ਲੈ ਕੇ ਬੱਚਿਆਂ ਨੂੰ ਸਿੱਖਣ ਸਿਖਾਉਣ ਦੀ ਜਿਹੜੀ ਪ੍ਰਕਿਰਿਆ ਦੇ ਨਾਲ ਨਹੀਂ ਜੁੜਦੇ। ਸੋ ਅਸੀਂ ਸਾਂਝਾ ਅਧਿਆਪਕ ਮੋਰਚਾ ਦੇ ਵੱਲੋਂ ਅੱਜ ਇਹ ਅਪੀਲ ਆ ਕਿ ਸਰਕਾਰ ਅਧਿਆਪਕਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਨੇ, ਜਿਨ੍ਹਾਂ ਦੇ ਵਿੱਚੋਂ 47 ਦੇ ਕਰੀਬ ਉਹ ਮੰਗਾਂ ਨੇ ਜਿਨ੍ਹਾਂ ਦਾ ਵਿੱਤ ਨਾਲ ਕੋਈ ਸੰਬੰਧ ਨਹੀਂ, ਸਿਰਫ ਗੱਲਬਾਤ ਟੇਬਲ ਤੇ ਗੱਲਬਾਤ ਦੇ ਜ਼ਰੀਏ ਹੱਲ ਹੋ ਸਕਦੀਆਂ ਨੇ। ਸੋ ਸਰਕਾਰ ਨੂੰ ਗੰਭੀਰ ਕਰਨਾ ਚਾਹੁੰਦੇ ਆ ਕਿ ਸਾਡੇ ਮਸਲੇ ਨੇ ਜਿਹੜੇ ਮੰਗਾਂ ਨੇ ਉਹਨਾਂ ਪ੍ਰਤੀ ਆਪਣੀ ਜਿਹੜੀ ਆ ਗੰਭੀਰਤਾ ਜ਼ਰੂਰ ਦਿਖਾਵੇ।
ਹਾਂਜੀ, ਅੱਜ ਗੰਭੀਰਪੁਰ ਵਿਖੇ ਜੋ ਸਾਂਝਾ ਅਧਿਆਪਕ ਮੋਰਚਾ ਰੈਲੀ ਕਰ ਰਿਹਾ ਹੈ, ਲਗਭਗ 12 ਜਥੇਬੰਦੀਆਂ ਦਾ ਜੋ ਸਮੂਹ ਪੂਰੇ ਪੰਜਾਬ ਦੇ ਵਿੱਚ ਸਾਂਝਾ ਮੋਰਚਾ ਐਕਟਿਵ ਹੈ, ਜਿਸ ਵਿੱਚ ਵੱਖ-ਵੱਖ ਜਥੇਬੰਦੀਆਂ ਕੰਮ ਕਰ ਰਹੀਆਂ ਹਨ।
ਵਾਰ-ਵਾਰ ਸਿੱਖਿਆ ਮੰਤਰੀ ਨਾਲ ਮੀਟਿੰਗਾਂ ਕਰਨ ਦੇ ਬਾਵਜੂਦ ਜਦੋਂ ਮਸਲੇ ਹੱਲ ਨਹੀਂ ਹੋਏ ਤਾਂ ਅਖੀਰ ਨੂੰ ਸਾਂਝੇ ਮੋਰਚੇ ਨੂੰ ਪਹਿਲਾਂ ਸੰਕੇਤਕ ਰੈਲੀ ਕਰਨੀ ਪਈ ਅੱਜ ਤੋਂ 2 ਮਹੀਨੇ ਪਹਿਲਾਂ, ਜਿਸ ਤਹਿਤ ਸਿੱਖਿਆ ਮੰਤਰੀ ਵੱਲੋਂ ਸਮਾਂ ਤਾਂ ਦਿੱਤਾ ਗਿਆ ਪਰੰਤੂ ਕੀਤਾ ਕੁਝ ਨਹੀਂ ਗਿਆ। ਅਖੀਰ ਅੱਕ ਕੇ ਸਾਂਝਾ ਮੋਰਚਾ ਪੰਜਾਬ ਨੂੰ ਇੱਕ ਵੱਡੀ ਰੈਲੀ ਐਲਾਨ ਕਰਨੀ ਪਈ, ਜੋ ਅੱਜ ਤੁਹਾਡੇ ਸਾਹਮਣੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਿੰਡ ਗੰਭੀਰਪੁਰ ਦੇ ਨਾਲ ਚੱਲ ਰਹੀ ਹੈ ਰੈਲੀ। ਸਰਕਾਰ ਨੂੰ ਇਹ ਭੁਲੇਖਾ ਪੈ ਗਿਆ ਕਿ ਪਤਾ ਨਹੀਂ ਜਿਹੜੇ ਲੀਡਰਸ਼ਿਪ ਨੇ ਜਾਂ ਯੂਨੀਅਨਾਂ ਨੇ ਸਿਰਫ ਫੋਟੋਆਂ ਕਰਾਉਣ ਵਾਸਤੇ ਜਾਂ ਮੀਟਿੰਗਾਂ ਕਰਨ ਤੱਕ ਸੀਮਿਤ ਨੇ। ਤਾਂ ਮੈਂ ਦੱਸ ਦੇਣਾ ਚਾਹੁੰਦਾ ਕਿ ਸਾਂਝਾ ਮੋਰਚਾ ਪੰਜਾਬ ਇਹ ਜੋ ਮੰਗਾਂ ਪ੍ਰਤੀ, ਸਾਰੀਆਂ ਪ੍ਰਤੀ, ਭਾਵੇਂ ਮੁਲਾਜ਼ਮ ਮੰਗਾਂ ਨੇ ਭਾਵੇਂ ਅਧਿਆਪਕਾਂ ਦੀਆਂ ਮੰਗਾਂ ਨੇ, ਸਾਰੀਆਂ ਮੰਗਾਂ ਪ੍ਰਤੀ ਸਾਂਝਾ ਮੋਰਚਾ ਅਧਿਆਪਕ ਪੂਰਾ ਸਮਰਪਿਤ ਹੈ। ਇਸੇ ਵਜ੍ਹਾ ਕਾਰਨ ਅੱਜ ਇਹ ਰੈਲੀ ਗੰਭੀਰਪੁਰ ਦੀ ਧਰਤੀ ਤੇ ਐਲਾਨੀ ਗਈ ਹੈ। ਅਸੀਂ ਪ੍ਰਸ਼ਾਸਨ ਵੱਲ ਦੇਖ ਰਹੇ ਸੀ ਕਿ ਜੇਕਰ ਹਾਲੇ ਵੀ ਪ੍ਰਸ਼ਾਸਨ ਕਿਸੇ ਐਕਸ਼ਨ 'ਚ ਨਹੀਂ ਆਉਂਦਾ ਤਾਂ ਬਸ ਅਸੀਂ ਅੱਧੇ ਘੰਟੇ ਤੱਕ ਇਹ ਰੋਡ ਜਾਮ ਕਰ ਦੇਣਾ, ਜਿਹਦੀ ਪੂਰਨ ਜ਼ਿੰਮੇਵਾਰੀ ਪੰਜਾਬ ਸਰਕਾਰ ਤੇ ਖਾਸ ਕਰਕੇ ਸਿੱਖਿਆ ਮੰਤਰੀ ਤੇ ਅਨੰਦਪੁਰ ਸਾਹਿਬ ਦੇ ਪ੍ਰਸ਼ਾਸਨ ਦੀ ਹੋਵੇਗੀ। ਇਸ ਲਈ ਸਾਡੀ ਸਰਕਾਰ ਤੋਂ ਮੰਗ ਆ ਕਿ ਮੁਲਾਜ਼ਮ ਮੰਗਾਂ ਵੱਲ ਧਿਆਨ ਦਿੱਤਾ ਜਾਵੇ, ਨਹੀਂ ਇਸ ਦੇ ਗੰਭੀਰ ਨਤੀਜੇ ਭੁਗਤਣੇ ਪੈਣਗੇ। ਧੰਨਵਾਦ।
ਅੱਜ ਸਾਂਝਾ ਅਧਿਆਪਕ ਮੋਰਚਾ ਪੰਜਾਬ ਦੇ ਬੈਨਰ ਹੇਠ ਪੰਜਾਬ ਦੇ ਸਮੂਹ ਅਧਿਆਪਕ ਜਿਹੜੇ ਹੈ ਸਿੱਖਿਆ ਮੰਤਰੀ ਦੇ ਹਲਕੇ ਗੰਭੀਰਪੁਰ ਵਿਖੇ ਪਹੁੰਚੇ ਹੈ, ਜਿਹੜਾ ਕਿ ਪੰਜਾਬ ਦੇ ਇੱਕ ਕੋਨੇ 'ਚ ਹੈ ਔਰ ਹਜ਼ਾਰਾਂ ਦੀ ਗਿਣਤੀ 'ਚ ਪਹੁੰਚੇ ਹੈ। ਇਸ ਗੱਲ ਤੋਂ ਸਿੱਧ ਹੁੰਦਾ ਕਿ ਜਿਹੜੀ ਬਦਲਾਵ ਦੇ ਤੌਰ ਤੇ ਆਈ ਸਰਕਾਰ ਹੈ, ਇਹ ਅਧਿਆਪਕਾਂ ਨਾਲ ਕੀਤੇ ਵਾਅਦੇ ਜਿਹੜੇ ਹੈ ਪਿਛਲੇ 2.5 ਸਾਲਾਂ ਵਿੱਚ ਪੂਰੇ ਨਹੀਂ ਕਰ ਸਕੀ, ਜਿਹਦੇ ਕਾਰਨ ਅਧਿਆਪਕ ਵਰਗ ਵਿੱਚ ਬੜਾ ਵੱਡਾ ਰੋਸ ਹੈ। ਨਾ ਹੀ ਇਹ ਬਦਲੀਆਂ ਸਹੀ ਢੰਗ ਨਾਲ ਕਰ ਰਹੀ ਹੈ।
ਹਾਂਜੀ, ਅਸੀਂ ਜ਼ਿਲ੍ਹਾ ਮਾਨਸਾ ਤੋਂ ਗੰਭੀਰਪੁਰ ਦੇ ਵਿੱਚ ਵੱਡੀ ਗਿਣਤੀ ਵਿੱਚ ਸਾਥੀ ਪਹੁੰਚੇ ਹਾਂ ਤੇ ਸਿੱਖਿਆ ਮੰਤਰੀ ਦਾ ਪਿੱਟ ਸਿਆਪਾ ਕਰਨ ਦੇ ਲਈ ਪਹੁੰਚੇ ਹਾਂ, ਕਿਉਂਕਿ ਅਨੇਕਾਂ ਸਾਡੀਆਂ ਮੰਗਾਂ ਜਿਹੜੀਆਂ ਅਧਿਆਪਕਾਂ ਦੀਆਂ ਉਹ ਇਹ ਸਰਕਾਰ ਨੇ ਰੋਲੀਆਂ ਹੋਈਆਂ ਨੇ। ਜਿਵੇਂ ਹੁਣ ਮੌਜੂਦਾ ਸਮੇਂ ਦੇ ਵਿੱਚ ਇਹਨਾਂ ਨੇ ਪੁਰਾਣੀ ਪੈਨਸ਼ਨ ਦੇ ਬਾਰੇ ਗੱਲ ਕਰੀ ਸੀ ਕਿ ਅਸੀਂ ਪੁਰਾਣੀ ਪੈਨਸ਼ਨ ਲਾਗੂ ਕਰਾਂਗੇ, ਤਾਂ ਉਹ ਪੁਰਾਣੀ ਪੈਨਸ਼ਨ ਲਾਗੂ ਕੀ ਕਰਨੀ ਸੀ, ਮਤਲਬ ਉਹਦਾ ਮੁੜ ਕੇ ਇਹਨਾਂ ਨੇ ਨਾਂ ਤੱਕ ਨਹੀਂ ਲਿਆ ਤੇ ਉਹ ਵਾਅਦਾ ਚੇਤੇ ਕਰਾਉਣ ਵਾਸਤੇ ਅਸੀਂ ਇਹਨਾਂ ਦੇ ਹਲਕੇ 'ਚ ਪਹੁੰਚੇ ਹਾਂ। ਇਸ ਤੋਂ ਬਿਨਾਂ ਪ੍ਰਮੋਸ਼ਨਾਂ ਦੇ ਨਾਂ ਦੇ ਉੱਤੇ ਜਿਹੜੀ ਰੈਸ਼ਨਲਾਈਜੇਸ਼ਨ ਕਰ ਰਹੇ ਨੇ, ਉਹਦੇ ਖਿਲਾਫ ਸਾਰੇ ਅਧਿਆਪਕਾਂ ਦੇ ਵਿੱਚ ਬਹੁਤ ਗੁੱਸਾ ਹੈ, ਕਿਉਂਕਿ ਬਹੁਤ ਦੂਰ ਦੁਰਾਡੇ ਸਾਥੀਆਂ ਨੂੰ ਸਟੇਸ਼ਨ ਤੇ ਜਾ ਰਹੇ ਨੇ, ਉਹਦੇ ਖਿਲਾਫ ਪਹੁੰਚੇ ਹਾਂ। ਐਵੇਂ ਜਿਵੇਂ ਜਿਹੜੇ C&B cadre ਵਾਲੇ ਨੇ, C&B cadre ਨੂੰ ਖਤਮ ਕਰਕੇ ਉਹਨਾਂ ਨੂੰ ਇੱਕ ਆਮ ਕਾਡਰ ਦੇ ਅਦਰ ਕੈਡਰ ਦਾ ਨਾਮ ਦਿੱਤਾ ਗਿਆ ਹੈਗਾ, ਜਿਹਦੇ ਖਿਲਾਫ ਸਾਰੇ ਜਿਹੜੇ ਸੀਐਡਬੀ ਕਾਡਰ ਨੇ, ਕਾਡਰ ਦੇ ਸਾਥੀ ਨੇ, ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਗੁੱਸਾ ਪਾਇਆ ਜਾ ਰਿਹਾ ਹੈ। ਇੱਥੋਂ ਤੱਕ ਕਿ ਉਹਨਾਂ ਦੀ ਤਨਖਾਹ ਘਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸੇ ਤਰ੍ਹਾਂ ਹੀ 200 ਦੇ ਕਰੀਬ ਜਿਹੜੇ ਸਾਥੀ ਨੇ, ਜਿਹੜੇ ਹਲੇ ਸਾਡੇ ਈਟੀਐਸ ਵਲੰਟੀਅਰ ਸੀਗੇ, ਜਿਹੜੇ ਇਹਨਾਂ ਨੇ ਕਿਹਾ ਸੀ ਕਿ ਸਾਡੀ ਸਰਕਾਰ ਬਣਦੇ ਅਸੀਂ ਤੁਹਾਨੂੰ ਮਤਲਬ ਪੱਕਾ ਕਰਾਂਗੇ, ਉਹਨਾਂ ਨੂੰ ਅਜੇ ਤੱਕ ਇਹਨਾਂ ਨੇ 100 200 ਦੇ ਕਰੀਬ ਸਾਥੀ ਰਹਿੰਦੇ ਨੇਗੇ ਤੇ ਉਹਨਾਂ ਦਾ ਅਜੇ ਤੱਕ ਇਹਨਾਂ ਨੇ ਕੋਈ ਖਬਰਸਾਰ ਨਹੀਂ ਲਈ। ਉਹ ਉਸੇ ਤਰ੍ਹਾਂ ਹੀ 2500 ਦੇ ਵਿੱਚੋਂ ਆਪਦਾ ਗੁਜ਼ਾਰਾ ਕਰ ਰਹੇ ਨੇ। ਐਵੇਂ ਜਿਵੇਂ ਜਿਹੜੇ ਕੰਪਿਊਟਰ ਅਧਿਆਪਕ ਨੇ, ਉਹ ਸਿੱਖਿਆ ਵਿਭਾਗ ਦੇ ਵਿੱਚ ਮਰਜ ਹੋਣ ਵਾਸਤੇ ਇਹਨਾਂ ਨੇ ਵਾਅਦਾ ਕੀਤਾ ਸੀ ਕਿ ਸਿੱਖਿਆ ਵਿਭਾਗ ਦੇ ਵਿੱਚ ਉਹਨੂੰ ਮਰਜ ਕਰਾਂਗੇ, ਉਹਨਾਂ ਨੂੰ ਕੋਈ ਮਰਜ ਨਹੀਂ ਕੀਤਾ ਜਾ ਰਿਹਾ। ਉਹਨਾਂ ਨੂੰ ਇੱਕ ਵੱਖਰੀ ਇਕਾਈ ਦੇ ਵਿੱਚ ਰੱਖ ਕੇ ਉਹਨਾਂ ਦੇ ਨਾਲ ਧੱਕਾ ਕੀਤਾ ਜਾ ਰਿਹਾ ਹੈ। ਸੋ ਹੋਰ ਵੀ ਅਨੇਕਾਂ ਤਰ੍ਹਾਂ ਦੇ ਜਿਹੜੇ ਸਕੂਲੀ ਪੱਧਰ ਦੀਆਂ ਮੰਗਾਂ ਨੇ, ਵਿਦਿਆਰਥੀਆਂ ਦੀਆਂ ਸਹੂਲਤਾਂ ਤੇ ਕੱਟ ਲਾਇਆ ਜਾ ਰਿਹਾ ਹੈਗਾ, ਸਕੂਲਾਂ ਨੂੰ ਜੋ ਬਣਦੇ ਫੰਡ ਨੇ ਉਹ ਨਹੀਂ ਦਿੱਤੇ ਜਾ ਰਹੇ, ਸਕੂਲਾਂ ਦੇ ਵਿੱਚ ਸਿੱਖਿਆ ਦੇ ਨਾਂ ਤੇ ਸਿੱਖਿਆ ਦਾ ਉਜਾੜਾ ਕੀਤਾ ਜਾ ਰਿਹਾ ਹੈ, ਇਸ ਬੱਚਿਆਂ ਨੂੰ ਵਜ਼ੀਫੇ ਤੱਕ ਜਿਹੜੇ ਹੈਗੇ ਨੇ ਉਹ ਕੱਟ ਲਾ ਦਿੱਤੇ ਗਏ ਨੇ। ਇਹ ਸਾਰੀਆਂ ਗੱਲਾਂ ਨੂੰ ਲੈ ਕੇ ਇੱਕ ਰੋਸ ਦੇ ਵਜੋਂ ਅਸੀਂ ਸਿੱਖਿਆ ਮੰਤਰੀ ਨੂੰ ਆਪਣੀ ਗੱਲ ਸੁਣਾਉਣ ਦੇ ਲਈ ਪਹੁੰਚੇ ਹਾਂ ਔਰ ਇੱਕ ਜ਼ਬਰਦਸਤ ਐਕਸ਼ਨ ਸਿੱਖਿਆ ਮੰਤਰੀ ਦੇ ਖਿਲਾਫ ਕਰਾਂਗੇ ਅਗਰ ਸਾਡੀਆਂ ਮੰਗਾਂ ਤੇ ਗੌਰ ਨਹੀਂ ਕੀਤੀ ਜਾਊ।
ਦੀ ਤੁਹਾਡੇ ਤੱਕ ਪਹੁੰਚੀ ਹੈ, ਤੁਸੀਂ ਹੰਢਾ ਰਹੇ ਹੋ, ਤੁਹਾਨੂੰ ਪਤਾ ਲਿਸਟ ਕਿੰਨੀ ਲੰਮੀ ਆ। ਸਾਡਾ ਸਾਂਝੇ ਅਧਿਆਪਕ ਮੋਰਚੇ ਵੱਲੋਂ ਇਸ ਸਰਕਾਰ ਦੇ ਵਿੱਚ ਇਹ ਪਹਿਲੀ ਰੈਲੀ ਹੈ।
ਰੁਕ ਜਾਓ, ਤੂੰ ਰੁਕ ਜਾਓ, ਰੋਕ ਲੈ ਇੱਥੇ 5 ਮਿੰਟ ਜਾਮ ਲਵਾ ਦੂੰ ਸਾਲਾ, ਰੁਕ ਜਾਓ, ਰੁਕ ਜਾਓ।
ਅਸੀਂ ਚਾਹੇ 24 ਤੋਂ ਘੱਟ ਲੈ ਜਾਈਏ, ਪਰ ਸਾਡੇ ਪਰ ਇਹ ਸ਼ਰਤ ਨਾ ਲਾਈ ਜਾਵੇ ਕਿ ਤੁਸੀਂ 5 ਜਣੇ ਆਉਣਾ।
ਨਾਲੇ ਮੀਟਿੰਗਾਂ ਪਹਿਲਾਂ ਕਿੰਨੀਆਂ ਕਰ ਲਈਆਂ ਜੀ ਅਸੀਂ, ਕੋਈ ਰਿਜ਼ਲਟ ਨਹੀਂ ਨਿਕਲ ਰਿਹਾ।
ਉਹ ਗੱਲ ਤਾਂ ਆਪਾਂ ਉਹਨਾਂ ਨਾਲ ਕਰਨੀ ਹੈ।
ਨਹੀਂ ਚਲੋ ਆਵਾਜ਼ ਤਾਂ ਉੱਥੇ ਸਾਡੀ ਪਹੁੰਚਾਓ ਨਾ ਤੁਸੀਂ।
ਹਾਂਜੀ ਬਿਲਕੁਲ।
ਕੀ ਹੋ ਰਿਹਾ ਸਾਡਾ? ਜਦੋਂ ਅਸੀਂ ਆਉਣੇ ਆ, ਆ ਕੇ ਮੁੜ ਜਾਂਦੇ ਆ, ਉੱਥੇ ਚਾਹ ਪੀਣ ਥੋੜਾ ਆਉਂਦੇ ਆ ਅਸੀਂ, ਚਾਹ ਤਾਂ ਸਾਡੇ ਘਰੇ ਬਥੇਰੀ ਹੈ, ਸਾਡਾ ਕੁਛ ਰਿਜ਼ਲਟ ਵੀ ਨਿਕਲੇ। ਕਿਉਂ ਮੰਗਾਂ ਤਾਂ ਉੱਥੇ ਦੇ ਉੱਥੇ ਹੀ ਖੜੀਆਂ ਨੇ।
ਤੁਹਾਡੀ ਜਿਹੜੀ ਮੰਗ ਹੈ ਟੇਬਲ ਡੈਸਕ ਤੇ ਗੱਲ ਕਰਕੇ ਉਹਨਾਂ ਵੱਲੋਂ ਹੀ ਕੀਤੀ ਜਾਣੀ ਹੱਲ। ਤੁਸੀਂ ਜਾਓ, ਤੁਸੀਂ ਦੋ ਦੋ ਬੰਦੇ ਆਪਣੇ ਦੇ ਦਿਓ, ਠੀਕ ਹੈ, ਅਸੀਂ ਮੈਸੇਜ ਲਵਾ ਦਾਂਗੇ, ਰੁਕੋ, ਸਾਹਿਬ ਨੂੰ ਨੋਟ ਕਰਾ ਦਾਂਗੇ, ਉੱਥੇ ਤੁਹਾਡੇ ਪਾਸ ਪਹੁੰਚ ਜਾਣਗੇ। ਤੁਸੀਂ ਆਪਣਾ ਜਿਹੜਾ 16 ਤਰੀਕ ਨੂੰ 10 ਵਜੇ ਪਹੁੰਚੋ। ਇਹ ਚਿੱਠੀ ਮੈਨੂੰ ਸਾਡੀ ਜਿਹੜੀ ਗੱਲ ਹੋਈ ਹੈ ਮੇਰੇ ਵੱਲੋਂ ਦਿੱਤੀ ਜਾਣੀ, ਇਹ ਲਿਖਾਈ ਦਿਓ।
ਥੋੜਾ ਇੱਧਰ ਨੂੰ ਹੋ ਜਾਓ ਜੀ, ਫੋਟੋ ਕਰ ਲਈਏ ਸਰ। ਸਰ ਇੱਧਰ ਨੂੰ ਹੋਇਓ ਜੀ, ਆ ਜਾਓ, ਆਇਓ।
ਇੱਧਰ ਨੂੰ ਹੋਇਓ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਹੈਪੀ ਦੇਖੀ, ਪਿੱਛੇ ਆ ਜਾ।
ਖੋਲੋ ਸਾਰੇ ਆ
ਲਓ ਜੀ, ਖੋਲੋ।
ਰਿਕਾਰਡਿੰਗ
ਪੂਰੀ ਲੈ, ਪੂਰੀ ਪੂਰਾ ਪੂਰਾ ਬਰਾਬਰ।
ਖਹਿਰਾ ਸਾਹਿਬ ਅੱਗੇ ਆਓ ਜਰਾ। ਖਹਿਰਾ ਸਾਹਿਬ ਆਓ ਅੱਗੇ।
ਸਾਈਡ।
ਸਾਡਾ ਏਕਾ ਜਿੰਦਾਬਾਦ, ਮੰਗਾਂ ਨਹੀਂ ਮੰਨਦੇ ਮੁਰਦਾਬਾਦ।
ਸੁਣ ਲਿਓ ਜੀ ਗੱਲ, ਰੁਕ ਜਾਓ ਸਾਥੀਓ।
ਬਸ ਬਸ ਸਰ ਦੀ ਗੱਲ ਸੁਣੋ।
ਉਹਨਾਂ ਨੇ ਪੰਜਾਬ ਸਕੂਲ ਸਿੱਖਿਆ ਤੁਹਾਨੂੰ ਸਮਾਂ ਦਿੱਤਾ ਤੇ ਆਪਣੇ ਜਿਹੜੇ ਤੁਹਾਡੇ 4-5 ਬੰਦੇ ਮੁੱਖ ਹੈਗੇ ਆ ਗੱਲ ਕਰਨ ਲਈ, ਉੱਥੇ ਦਫ਼ਤਰ ਪਹੁੰਚ ਜਿਓ ਤੇ ਤੁਹਾਡੀ ਗੱਲ ਸੁਣੀ ਜਾਏਗੀ ਉੱਥੇ ਮੀਟਿੰਗ ਦਾ ਸਮਾਂ ਤੈਅ।
ਸਰ, ਮੀਟਿੰਗਾਂ ਅਸੀਂ ਪਹਿਲਾਂ ਵੀ ਬਹੁਤ ਕਰ ਲਈਆਂ, ਪਰ ਕੋਈ ਰਿਜ਼ਲਟ ਤਾਂ ਮਿਲਦਾ ਨਹੀਂ ਜੀ।
ਜੀ
ਸਹਿਮਤੀਆਂ ਬਣ ਜਾਂਦੀਆਂ, ਬਾਅਦ ਚ ਲਾਗੂ ਨਹੀਂ ਕਰਦੇ ਜੀ।
ਜੀ, ਤੁਸੀਂ ਮੀਟਿੰਗ ਦੌਰਾਨ ਆਪਣੀ ਗੱਲ ਮੰਤਰੀ ਸਾਹਿਬ ਕੋਲ ਰੱਖ ਲਿਓ, ਅਸੀਂ ਤੁਹਾਨੂੰ ਸਮਾਂ ਲੈ ਕੇ ਦੇ ਦਿੱਤਾ।
ਨਹੀਂ, ਸਮਾਂ ਕਿੰਨਾ ਦੇ ਰਹੇ ਜੀ?
ਹਾਂਜੀ,
ਸਮਾਂ ਕਿੰਨਾ ਦੇ ਰਹੇ?
ਸਰ, ਉਸ ਦਿਨ 16 ਨੂੰ ਤਾਂ
ਸਮਾਂ ਤੁਹਾਨੂੰ 10 ਵਜੇ ਬੁਲਾਇਆ, ਉਹ ਜਿੰਨਾ ਸਮਾਂ ਤੁਹਾਨੂੰ ਦੇਣਗੇ ਉੱਥੇ ਤੁਸੀਂ
ਇੱਕ ਮਿੰਟ ਜੀ।
ਨਹੀਂ ਸਰ, ਇੱਕ ਬੇਨਤੀ ਇਹ ਹੈ ਕਿ ਸਾਡੀਆਂ 12 ਤੇ ਜਥੇਬੰਦੀਆਂ ਨੇ, ਤੁਸੀਂ ਕਹਿੰਦੇ ਆ ਕਿ ਜੀ 5 ਮੈਂਬਰ ਉੱਥੇ ਆ ਜਾਓ।
ਆਪਣੇ ਜਿੰਨੀ ਤੁਹਾਡੀ ਮੰਗਾਂ ਹੈਗੀਆਂ ਸਾਰੇ ਨਾਲ।
ਦੇਖੋ, ਜੇ ਇੱਕ ਜਥੇਬੰਦੀ ਨੂੰ ਵੀ 5 ਮੈਂਬਰ ਤੁਸੀਂ ਦਿੰਦੇ ਹੋ ਤਾਂ 12 ਨੂੰ ਵੀ ਤੁਸੀਂ 5 ਹੀ ਕਹਿੰਦੇ ਹੋ, ਹਨਾ? ਇਹ ਤਾਂ ਥੋੜਾ ਥੋੜਾ ਮਤਲਬ ਕੋਈ ਨਾਰਮ ਹੋਣਾ ਚਾਹੀਦਾ ਨਾ ਜੀ।
ਨਹੀਂ ਦੇਖੋ, ਜੇ 12 ਜਥੇਬੰਦੀਆਂ ਹੈ ਤੇ 5 ਬੰਦੇ ਲਿਜਾਓਗੇ ਤਾਂ 60 ਬੰਦੇ ਇੱਕ ਕਿਵੇਂ
ਜੀ ਸਰ, ਉਹਦਾ ਸਾਂਝਾ ਅਧਿਆਪਕ ਮੋਰਚਾ ਨਹੀਂ, ਪਰ
ਨਹੀਂ ਸਰ, ਜਥੇਬੰਦੀਆਂ
ਮੀਟਿੰਗ ਕਰਾਂਗੇ? ਤੁਸੀਂ ਐਂ
ਮੈਂ ਤੁਹਾਡੀ ਗੱਲ ਆ ਉਸ
ਮੰਨਦੇ
ਕਰੋ 12, ਹਾਂਜੀ
ਨਾਲ ਵੀ ਸਹਿਮਤ, 60 ਵਾਲੀ ਗੱਲ ਨਹੀਂ ਆ, ਲੇਕਿਨ 5 ਵੀ ਜਿਹੜਾ ਕੋਈ ਜਾਇਜ਼ ਨਹੀਂ। ਘੱਟੋ ਘੱਟ 2-2 ਬੰਦੇ ਸਾਡੇ ਜਥੇਬੰਦੀ ਦੇ ਜ਼ਰੂਰ ਚਾਹੀਦੇ, ਜਿਹੜੀ ਆਪਾਂ ਇੱਥੇ ਹੀ ਗੱਲ ਕਰ ਲੈਣੀ ਹੈ। ਠੀਕ ਹੈ ਜੀ। ਆਪਾਂ ਫੇਰ ਆਪਾਂ ਕਹਾਂਗੇ ਨਹੀਂ ਅਸੀਂ ਗੱਲ 5 ਦੀ ਹੋਈ ਸੀ। ਬੜਾ ਕਲੀਅਰ ਕੱਟ ਇਸ ਗੱਲ ਦੇ ਵੀ ਸਾਡੀਆਂ 12 ਜਥੇਬੰਦੀਆਂ ਨੇ, 2-2 ਮੈਂਬਰ ਤਾਂ ਘੱਟੋ ਘੱਟ 24 ਮੈਂਬਰ ਤਾਂ ਜ਼ਰੂਰ ਜਾਣਗੇ ਸਰ, ਇਹ ਬੇਨਤੀ ਹੈ ਸਾਡੀ।
ਤਹਿਸੀਲਦਾਰ ਸਾਹਿਬ, ਅੱਗੇ ਵੀ ਨਾ ਜਿੰਨੀਆਂ ਮੀਟਿੰਗਾਂ
ਠੀਕ ਹੈ, ਮੈਂ ਉਹਨਾਂ ਦੇ ਧਿਆਨ 'ਚ ਲਿਆ ਦਿੰਦਾ।
ਨਾਲੇ। ਹਾਂ,
ਹੋਈਆਂ ਮੋਰਚੇ ਦੀਆਂ, ਉਹਦੇ 'ਚ ਮੰਤਰੀ ਜੀ ਨੂੰ, ਹਾਂ ਮੰਤਰੀ ਜੀ ਨੂੰ ਪਤਾ ਵੀ ਆ, ਤੇ ਇਸ ਕਰਕੇ ਜਿਹੜੀਆਂ ਸਾਡੀਆਂ ਜਥੇਬੰਦੀਆਂ ਹੈਗੀਆਂ, ਲੈਟਰ ਹੈਡ ਤੁਹਾਡੇ ਕੋਲੇ ਆ ਤੇ ਐਸਡੀਐਮ ਸਾਹਿਬ ਨੂੰ ਭੇਜਤਾ ਸੀਗਾ ਲੈਟਰ ਹੈਡ, ਉਹਦੇ ਤੇ ਜਾਣੀ ਦੋ ਦੋ, ਜੇ ਪੰਜ ਨਹੀਂ ਅਸੀਂ ਕਹਿੰਦੇ, ਇੱਕ ਜਥੇਬੰਦੀ ਦੇ ਦੋ ਦੋ ਨੁਮਾਇੰਦਿਆਂ ਦੇ ਅਨੁਸਾਰ ਸਾਡੀਆਂ ਜਿਹੜੀਆਂ 12 ਜਥੇਬੰਦੀਆਂ 24 ਮੈਂਬਰ ਬਣਦੇ ਆ।
ਠੀਕ ਹੈ, ਇਹ ਨੋਟਿਸ ਉਹਨਾਂ ਨੂੰ ਧਿਆਨ 'ਚ ਲਿਆ ਦਿੰਦੇ ਹੋ, ਉੱਥੇ ਤੁਹਾਡਾ ਪਾਸ ਬਣਨਾ। ਹਾਂਜੀ ਹਾਂਜੀ, ਉਹਨਾਂ ਨੂੰ ਨੋਟ ਕਰਵਾ ਦਾਂਗੇ, ਉੱਥੇ ਕੋਈ ਦਿੱਕਤ। ਹਾਂਜੀ ਜੀ,
ਇੱਕ ਤਾਂ ਅਸੀਂ ਕਿਰਪਾ ਉਹ ਹੋਰ ਰੋਸ ਚਾਹਾਂਗੇ ਕਿ ਮੀਟਿੰਗ ਕਰਨ ਤੇ ਮੀਟਿੰਗ ਜਿਹੜੀ ਮੋਰਚੇ ਨੂੰ ਇੱਕ ਮਤਲਬ ਇੱਕ ਸਾਡਾ ਸਟੇਟਸ ਹੈਗਾ ਜਾਂ ਜੋ ਮੰਗਾਂ ਮੰਨਣ ਦੀ ਪੋਜੀਸ਼ਨ ਹੈਗੀ ਆ, ਉਹਦੇ ਅਨੁਸਾਰ ਮੀਟਿੰਗ ਹੋਵੇ। 5 ਮਿੰਟ ਵਾਲੀ ਮੀਟਿੰਗ ਨਾ ਹੋਵੇ। ਕਈ ਵਾਰੀ ਹੁੰਦਾ ਜੀ ਹਾਂ 2 ਮਿੰਟ 'ਚ ਖੜੇ ਖੜੇ ਗੱਲ ਕਰ ਲਓ, ਉਹ ਅਸੀਂ ਮਤਲਬ ਉਸ ਤਰ੍ਹਾਂ ਦੀ ਮੀਟਿੰਗ ਨਹੀਂ ਚਾਹੁੰਦੇ ਹੈਗੇ। ਪਰ ਠੀਕ ਆ, ਤੁਸੀਂ ਰਿਟਰਨ 'ਚ ਮੀਟਿੰਗ ਲਿਆਓ, ਅਸੀਂ ਰੈਲੀ ਸਾਡਾ ਥੋੜ੍ਹਾ ਸਮਾਂ ਰਹਿੰਦਾ, ਉਸ ਤੋਂ ਬਾਅਦ ਅਸੀਂ ਮਾਰਚ ਕਰਨਾ, ਜਿੱਥੇ ਤੁਸੀਂ ਮੀਟਿੰਗ ਲਿਆਓਗੇ ਉਹ ਸਾਨੂੰ ਆਟੋਮੈਟਿਕ
ਉਹ ਮਾਰਚ ਦਾ ਤਾਂ
16 ਨੂੰ ਵੈਸੇ ਉਹਨਾਂ ਨੇ ਮੀਟਿੰਗਾਂ ਪਹਿਲਾਂ ਹੀ ਬਹੁਤ ਦੇ ਰੱਖੀਆਂ ਨੇ। ਉਹ ਸਾਨੂੰ ਇਹ ਵੀ ਸ਼ੰਕਾ ਵੀ ਤੱਤ ਬੜੋਤੀ ਜਾਓ ਜੀ, ਬੈਠੋ ਜੀ, ਛੇਤੀ ਕਰੋ ਜੀ, ਕਿਉਂਕਿ ਸਾਡਾ ਉਹਨਾਂ ਨਾਲ ਅਕਸਰ ਇਹੀ ਰੌਲਾ ਪੈਂਦਾ, ਸਾਡੀ ਮੀਟਿੰਗ ਲੱਗਣਾ ਟਾਈਮ। ਉਹ ਕਹਿੰਦੇ ਨੇ ਜੀ 15 ਮਿੰਟ ਨੇ, ਮੇਰੇ ਕੋਲ 20 ਮਿੰਟ ਨੇ। ਸੀਰੀਅਸਲੀ ਨਹੀਂ ਹੈਗੇ ਅਧਿਆਪਕ ਜਾਂ ਮੁਲਾਜ਼ਮ ਮੰਗਾਂ ਪ੍ਰਤੀ ਮੰਤਰੀ ਸਾਹਿਬ, ਤਾਂ ਸਾਡਾ ਇਹ ਵੀ ਰੋਸ ਜ਼ਰੂਰ ਆ। ਤੇ ਚਲੋ ਤੁਹਾਨੂੰ ਤਾਂ ਅਸੀਂ ਇਹੀ ਬੇਨਤੀ ਕਰ ਸਕਦੇ ਕਿ ਮੀਟਿੰਗਾਂ ਦਾ ਸਮਾਂ ਜ਼ਰੂਰ ਖੁੱਲ੍ਹਾ ਰੱਖਿਆ ਜਾਵੇ।
ਦੇਖੋ, ਅਸੀਂ ਤਾਂ ਤੁਹਾਡੀ ਗੱਲ ਉਹਨਾਂ ਤੱਕ ਪਹੁੰਚਾ ਦਿੱਤੀ, ਤੁਸੀਂ ਆਏ ਤੇ ਆਏ ਤੁਸੀਂ
ਹੁਣ ਤਾਂ ਸਾਨੂੰ ਲਗਾਤਾਰ ਹੀ ਆਉਣਾ ਪਊ ਜੇ ਮੰਤਰੀ ਜੀ ਆਏ।
ਠੀਕ ਹੈ। ਨਹੀਂ, ਗੱਲ ਹੈ ਨਾ, ਦੇਖੋ ਉਹ ਪੰਜਾਬ ਲੈਵਲ ਦੇ ਉਹਨਾਂ ਨੇ ਮੁੱਦੇ ਦੇਖਣੇ ਹੁੰਦੇ ਆ, ਤੁਹਾਡੇ ਵਰਗੇ ਹੋਰ ਭਰਾ ਹੈ, ਉਹਨਾਂ ਨੂੰ ਵੀ ਟਾਈਮ ਦਿੱਤਾ ਹੁੰਦਾ।
ਇਹ ਵੀ ਪੰਜਾਬ ਲੈਵਲ ਦੇ ਮਸਲੇ ਆ ਸਰ ਸਾਡੇ ਵੀ।
ਹਾਂਜੀ, ਤੇ ਉਸ ਹਿਸਾਬ ਨਾਲ ਉਹ ਆਪਣੇ ਸ਼ਡਿਊਲ ਦੇ ਹਿਸਾਬ ਨਾਲ ਮੀਟਿੰਗ ਦੇਖਦੇ ਨੇ। ਅਸੀਂ ਤਾਂ ਤੁਹਾਡੀ ਗੱਲ ਉਹਨਾਂ ਕੋਲ ਪਹੁੰਚਾ ਦਿੱਤੀ, ਟਾਈਮ ਦਿੱਤਾ, ਤੇ ਤੁਹਾਡੇ ਜੇ ਮੁੱਦੇ ਜ਼ਿਆਦਾ ਤੁਸੀਂ ਉਹਨਾਂ ਤੋਂ ਹੋਰ ਸਮਾਂ ਲੈ ਕੇ ਟਾਈਮ ਵੱਧ ਲੈ ਲਿਓ।
ਤਹਿਸੀਲਦਾਰ ਸਾਹਿਬ, ਵੈਸੇ ਤਾਂ ਚੰਗੀ ਗੱਲ ਹੈ, ਮੈਂ ਤੁਹਾਨੂੰ ਵਿਚਾਲੇ ਰੋਕ ਰਿਹਾ।
ਜੀ
ਸਾਡੇ ਵਾਲੇ ਮੰਗ ਪੱਤਰ ਦੇ ਜੇ 70% ਜਾਂ 50% ਕੰਮ ਕਰ ਲੈਣ ਤਾਂ ਅੱਧੇ ਧਰਨੇ ਇੱਥੇ ਵਾਲੇ ਮੰਤਰੀ ਜੀ ਦੇ ਖਤਮ ਹੋ ਜਾਣ।
ਸਾਡੀ ਜਿਹੜੇ ਮੰਗ ਪੱਤਰ ਸਾਂਝੇ ਅਧਿਆਪਕ ਮੋਰਚੇ ਦੇ, ਉਹਦੇ 'ਚ ਇਨਕਲੂਡ ਸਾਰਾ ਕੁਝ ਹੀ ਹੈ ਜੀ ਸਿੱਖਿਆ ਵਿਭਾਗ ਦਾ। ਪਰੰਤੂ ਤੁਹਾਡੇ ਤੱਕ ਸਾਨੂੰ ਇੱਥੇ ਅੱਜ ਆਉਣਾ ਵੀ ਕਿਉਂ ਪਿਆ? ਅਸੀਂ 3 ਸਾਲ ਵੇਟ ਕਰਦੇ ਰਹੇ, ਜਿਵੇਂ ਜਿਵੇਂ ਟਾਈਮ ਮਿਲਦਾ ਗਿਆ ਪ੍ਰਸ਼ਾਸਨ ਵੱਲੋਂ ਅਸੀਂ ਮੀਟਿੰਗਾਂ ਕਰਦੇ ਰਹੇ। ਪਿਛਲੇ ਸਾਲ ਦਸੰਬਰ 'ਚ ਮੀਟਿੰਗ ਹੋਈ ਸੀ, ਮੰਤਰੀ ਜੀ ਬੈਠ ਜਾਂਦੇ ਆ, ਗੱਲ ਕਰ ਲੈਂਦੇ ਹਾਂ, ਸਹਿਮਤ ਹੋ ਜਾਂਦੇ ਆ। ਫਿਰ ਜੁਲਾਈ 'ਚ ਮੀਟਿੰਗ ਹੋ ਸਾਡੀ ਅਗਸਤ 'ਚ ਹੋ ਗਈ। ਉਹ ਤੋਂ ਬਾਅਦ ਜਦੋਂ ਲਾਗੂ ਨਹੀਂ ਹੁੰਦਾ ਤਾਂ ਸਾਨੂੰ ਆਉਣਾ ਪਿਆ। ਤੇ ਇਸ ਕਰਕੇ ਇਹ ਤਾਂ ਸਰ ਚਲੋ ਸਾਡਾ ਅਸੀਂ ਸਮਝਦੇ ਹਾਂ ਵੀ ਤੁਸੀਂ ਤਾਂ ਗੱਲਬਾਤ ਦੀ ਕੜੀ ਹੈਗੇ ਆ, ਗੱਲਬਾਤ ਸਹੀ ਤਰੀਕੇ ਨਾਲ ਹੋ ਜਾਵੇ, ਸਾਡਾ ਤੁਹਾਨੂੰ ਸੁਨੇਹਾ ਵੀ ਤੁਸੀਂ ਉਹਨਾਂ ਦਾ ਸੁਨੇਹਾ ਸਾਨੂੰ ਦਿੱਤਾ, ਅਸੀਂ ਮਾਰਚ ਕਰਦੇ ਹਾਂ ਜੀ, ਟਾਈਮ ਲਵਾਂਗੇ।
ਠੀਕ ਹੈ, ਤੁਸੀਂ ਆਪਣੇ ਜਿਹੜੇ ਤੁਹਾਡੇ ਆਗੂ ਹੈਗੇ ਆ, ਬੁਲਾਰੇ ਜਿਹੜੇ ਹੈਗੇ ਆ, ਜਿਹੜੇ ਸਾਰੇ ਆਪਣੇ ਤੁਹਾਡੀ ਹੈਗਾ ਸਾਂਝਾ ਮੋਰਚਾ, ਉਹਨਾਂ ਨੂੰ ਇੱਕ ਮਤਲਬ ਸਹੀ ਤਰੀਕੇ ਨਾਲ ਸੰਖੇਪ ਦੇ ਵਿੱਚ ਹੁਣ ਇੱਥੇ ਵੱਧ ਗੱਲਾਂ ਕਰ ਸਕਦੇ ਹੋ।
ਬੁਲਾ ਰਹੇ ਸੀਗੇ ਪਹਿਲਾਂ ਪਰਸੋਂ, ਚਲੋ ਫਿਰ ਮੇਰੇ ਕਹਿੰਦੇ ਚਲੋ ਠੀਕ ਹੈ, ਠੀਕ ਹੈ।
ਜੇ ਤੁਸੀਂ ਚਾਰ ਪੰਜ ਬੰਦੇ ਉਹ ਚੁਣ ਲਓ, ਉੱਥੇ ਜਾ ਕੇ ਮੀਟਿੰਗ ਦਾ ਟਾਈਮ ਦੇ ਦਿਓ।
ਹਾਂਜੀ।
ਦਾਨਿਸ਼, ਆਪਣਾ ਕਿੰਨਾ ਟਾਈਮ ਬਾਕੀ ਸਰ ਜੇ ਪਰਮਿਟ ਕਰਨਗੇ ਸਰ, ਇਹ ਅੱਗੇ ਮਾਰਚ ਕਰਨ ਲਈ ਕਹਿ ਰਹੇ ਆ ਜੀ।
ਮੌਜ ਹੈ ਇਹਨਾਂ ਦੀ, ਮੌਜ ਹੈ।
ਤੁਹਾਨੂੰ ਜ਼ਰੂਰ ਮਿਲਦਾ ਸੀ ਟਾਈਮ ਸਾਨੂੰ ਇੱਥੇ ਟਾਈਮ ਮਿਲਿਆ, 10 ਵਜੇ ਦਾ ਟਾਈਮ ਮਿਲਿਆ 16 ਤਰੀਕ ਦਾ।
ਬ੍ਰਦਰ, ਸਿੰਬੋਲਿਕ ਤੇ ਹੋ ਗਿਆ। ਪ੍ਰਧਾਨ ਜੀ, ਮੇਰੀ ਤੁਹਾਡੇ ਨਾਲ ਟੈਲੀਫੋਨ ਤੇ ਗੱਲ ਹੋ ਰਹੀ ਸੀਗੀ।